ਸਵਾਗਤ ਹੈ ਦੋਸਤੋ, ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਮੈਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਜੋ ਬਰਫ਼ 'ਚ ਉੱਗੇ ਅਮਲਤਾਸ, ਜਿਸ ਦੇ ਲੇਖਕ ਨੇ ਸ਼੍ਰੀ ਗੁਰਿੰਦਰਜੀਤ ਜੀ। ਮੈਂ ਇਸ ਕਿਤਾਬ ਦੀ ਖਾਸੀਅਤ ਦੱਸ ਦੇਵਾਂ ਕਿ ਇਹ ਦੋ ਹਜ਼ਾਰ ਪੱਚੀ ਦੀ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਸਨਮਾਨਿਤ ਕੀਤੀ ਪੁਸਤਕ ਹੈ। ਅੱਜ ਆਪਾਂ ਇਸ ਦੇ ਲਈ ਤੁਹਾਡਾ ਤੁਹਾਡੇ ਲਈ ਅਗਲਾ ਕਾਂਡ ਇਸ ਦਾ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ ਬੇਬੇ ਬਾਪੂ। ਲੌਡਾ ਕੋ ਵੇਲਾ ਹੈ ਅਤੇ ਚੌਂਕੇ ਵਾਲੇ ਓਟੇ ਦੇ ਖੱਬੇ ਪਾਸੇ ਭੜੋਲੀ ਦੇ ਨਾਲ ਬਾਣ ਦੇ ਦੋ ਮੰਜੇ ਡਿੱਠੇ ਹਨ। ਪਾਰਾ ਮੁੱਛਾਂ ਨੂੰ ਤਾਂਹ ਦੇ ਕੇ ਸੰਤਾਲੀ ਡਿਗਰੀ ਦੇ ਭੂਤਰ-ਭੂਤਰ ਕੇ ਟਪੂਸੀਆਂ ਮਾਰ ਰਿਹਾ ਹੈ। ਹਾੜ੍ਹ ਦਾ ਹੁੱਟ, ਬਰਫ਼ ਵਾਲਾ ਗਲਾਸ ਮੁੜਕੋ ਮੁੜਕੀ। ਉਧਰ ਦਾਦੀ ਚਾਹ ਦਾ ਹੋਕਾ ਦੇ ਰਹੀ ਹੈ। ਉਬਲਦੀ ਚਾਹ ਨਾਲ ਨੱਕੋ ਨੱਕ ਭਰੀ ਗੜਵੀ ਦਾ ਪਿੱਤਲ ਪਿਘਲ ਵੀ ਸਕਦਾ ਹੈ। ਅਚਾਨਕ ਬਿਜਲੀ ਆਈ ਤਾਂ ਫਰਿੱਜ ਦੇ ਟਰਾਂਸਫਾਰਮਰ ਦੀ ਟਿਕ ਟਿਕ ਹੋਈ। ਮੈਂ ਮੇਜ਼ ਤੇ ਰੱਖਿਆ ਪੱਖਾ ਕੀ ਚਲਾ ਦਿੱਤਾ ਕਿ ਦਾਦੀ ਮੈਨੂੰ ਟੁੱਟ ਕੇ ਪੈ ਗਈ। "ਓਏ, ਬੰਦ ਕਰ ਬਿਮਾਰੀ ਨੂੰ, ਚਾਹ ਠੰਡੀ ਕਰਨੀ ਹੈ।" ਦਾਦੀ ਜੀ ਨੇ ਗੜਵੀ ਚੋਂ ਮਿਲਟਰੀ ਵਾਲੇ ਚੀਨੀ ਦੇ ਚਿੱਟੇ ਮੱਗ 'ਚ ਚਾਹ ਪਾਈ। ਅਜੇ ਪਹਿਲਾ ਘੁੱਟ ਹੀ ਨਹੀਂ ਸੀ ਭਰਿਆ ਕਿ ਦਾਦੀ ਨੇ ਫਿਰ ਪੁਲਿਸਗਿਰੀ ਕਰਦਿਆਂ ਦਾਦਾ ਜੀ ਨੂੰ ਮੰਜੇ ਦੀ ਪੈਂਦ ਗੁਰਦੁਆਰੇ ਵੱਲੋਂ ਦੂਜੇ ਪਾਸੇ ਕਰਨ ਲਈ ਆਖਿਆ। ਐਨੇ ਨੂੰ ਮੋਹਣਾ ਆ ਗਿਆ। ਮੋਹਣਾ ਇੱਕ ਮਿਹਨਤੀ ਪਰਿਵਾਰ ਦਾ ਮੁਖੀਆ ਹੈ। ਉਸ ਕੋਲ ਸਾਡੀ ਜ਼ਮੀਨ ਦਾ ਠੇਕਾ ਹੈ। ਮੋਹਣੇ ਨੇ ਆਉਂਦਿਆਂ ਵੇਖ ਕੇ ਦਾਦਾ ਜੀ ਕਿਆਸ ਅਰਾਈਆਂ ਲਾ ਰਹੇ ਹਨ, ਲੱਗਦਾ ਇੰਜਣ ਫੇਰ ਖਰਾਬ ਹੋ ਗਿਆ। ਭੁੰਜੇ ਬੈਠਣ ਲੱਗੇ। ਮੋਹਣੇ ਨੂੰ ਦਾਦਾ ਜੀ ਨੇ ਮੱਲੋ ਮੱਲੀ ਮੰਜੇ ਉੱਤੇ ਬੈਠਣ ਲਈ ਆਖਿਆ ਅਤੇ ਨਾਲ ਹੀ ਗੜਵੀ ਚੋਂ ਚਾਹ ਦੀ ਪਰਛੱਤੀ ਤੇ ਪਏ ਪਿੱਤਲ ਦੇ ਗਲਾਸ 'ਚ ਚਾਹ ਪਾਉਂਦਿਆਂ ਮੋਹਣੇ ਨੂੰ ਬਿਸਕੁਟ ਲੈਣ ਲਈ ਪਲੇਟ ਅੱਗੇ ਕੀਤੀ। ਦੋਹਾਂ ਨੇ ਰਤਾ ਕੁ ਘੁਸਰ-ਮੁਸਰ ਜਿਹੀ ਕੀਤੀ। ਚਾਹ ਚੂਹ ਪੀ ਕੇ ਮੋਹਣਾ ਤਾਂ ਚਲਿਆ ਗਿਆ, ਪਰ ਘਰ 'ਚ ਪਰਲੋਂ ਆ ਗਈ। ਨਾ ਮੋਹਣੇ ਨੂੰ ਮੰਜੇ ਤੇ ਬਿਠਾਉਣ ਨਾਲੋਂ ਸਿਰ ਤੇ ਬਿਠਾ ਲੈਂਦਾ। ਤੈਨੂੰ ਕਿੰਨੀ ਵਾਰੀ ਕਿਹਾ ਬਈ ਉਹਦੇ ਭਾਂਡੇ ਅਲੱਗ ਨੇ, ਹੱਥ ਕਿਉਂ ਲਾਉਣ ਦਿੱਤਾ ਬਿਸਕੁਟਾਂ ਵਾਲੀ ਪਲੇਟ ਨੂੰ? ਠਹਿਰ, ਨਸੀ ਹੁੰਦਾ ਤੈਥੋਂ। ਮੈਂ ਚਾਹ ਬਿਸਕੁਟ ਲੈ ਹੀ ਆਉਣੇ ਸੀ ਉਹਦੇ ਲਈ। ਨਾ ਨਿਕਾਲ ਸੁੱਕਦਾ ਸੀ ਮੋਹਣੇ ਫਿੱਟੇ ਦਾ। ਉਹ ਬੁੜਬੁੜ ਕਰਦੀ ਚਾਹ ਵਾਲੇ ਜੂਠੇ ਭਾਂਡਿਆਂ ਨੂੰ ਸੁਆਹ ਨਾਲ ਜ਼ੋਰ-ਜ਼ੋਰ ਨਾਲ ਮਾਂਜਣ ਲੱਗੀ। ਹਰ ਪਲ ਨਾਮ ਜਪਦੀ ਤੇ ਬਿਨਾਂ ਨਾਗਾ ਗੁਰਦੁਆਰੇ ਜਾਣ ਵਾਲੀ ਸਾਡੀ ਪਿਆਰੀ ਦਾਦੀ ਨੇ ਦਾਦਾ ਜੀ ਦੇ ਗੁਰਬਾਣੀ ਹਵਾਲਿਆਂ ਨੂੰ ਅਣਸੁਣਿਆ ਕਰ ਦਿੱਤਾ। ਇਹ ਨੋਕ-ਝੋਕ ਕੋਈ ਨਵੀਂ ਨਹੀਂ ਸੀ। ਸੋ ਚਾਹ ਪੀ ਕੇ ਅਸੀਂ ਸਾਰੇ ਆਪੋ ਆਪਣੇ ਕੰਮੀਂ ਲੱਗ ਗਏ। ਰਸੋਈ ਦੀ ਸੈਲਫ ਤੇ ਮੋਹਣੇ ਲਈ ਰੱਖੇ ਰਿਜ਼ਰਵ ਭਾਂਡਿਆਂ 'ਚ ਅੱਜ ਵਾਲਾ ਨਵਾਂ ਕੱਪ ਤੇ ਪਲੇਟ ਵੀ ਸ਼ਾਮਲ ਹੋ ਗਏ। ਜਿਵੇਂ ਮੋਹਣੇ ਪ੍ਰਤੀ ਸਾਡਾ ਪ੍ਰੇਮ ਹੋਰ ਵਧ ਗਿਆ ਹੋਵੇ। ਦਾਦੀ ਇਸ ਘਰੇਲੂ ਨਾਟਕ 'ਚ ਅਜਿਹਾ ਰੋਲ ਨਾ ਕਰਦੀ ਤਾਂ ਮੈਂ ਦਾਦਾ ਜੀ ਦੇ ਨਾਇਕ ਕਿਰਦਾਰ ਵੱਲ ਕਦੇ ਧਿਆਨ ਨਾ ਧਰਦਾ। ਕਾਲਜ 'ਚ ਮੇਰੇ ਜਿਗਰੀ ਯਾਰਾਂ ਦੀ ਸੂਚੀ ਵੀ ਸ਼ਾਇਦ ਇੰਨੀ ਵਿਸ਼ਾਲ ਨਾ ਹੁੰਦੀ। ਨਿੱਜੀ ਅਸੂਲ ਅਤੇ ਕਦਰਾਂ ਕੀਮਤਾਂ ਭਾਵੇਂ ਵੱਖੋ ਵੱਖਰੇ ਸਨ, ਅਤੇ ਆਪਸੀ ਨੋਕਾਂ ਝੋਕਾਂ ਵੀ ਚੱਲਦੀਆਂ ਰਹਿੰਦੀਆਂ, ਪਰ ਟੱਬਰ ਦੀ ਗੰਢ ਕਦੇ ਢਿੱਲੀ ਨਹੀਂ ਸੀ ਪੈਂਦੀ। ਦਾਦਾ ਜੀ ਆਖਦੇ ਕਿ ਦੂਜਿਆਂ ਦੇ ਸੁਭਾਅ ਨੂੰ ਬਾਹਲਾ ਨਾ ਪਰਖੋ, ਆਪਣੀ ਕਮਜ਼ੋਰੀ ਨੂੰ ਲੋਕਾਂ ਦੀ ਗਲਤੀ ਨਾ ਢਕੋ। ਪਿੰਡ 'ਚ ਸਭ ਨਾਲ ਬੋਲੋ ਚੱਲੋ, ਕੰਧ ਨਾਲ ਵੀ ਗੱਲਾਂ ਕਰਿਆ ਕਰੋ। ਆਪਣੀ ਹੀ ਮੁੜਦੀ ਆਵਾਜ਼ ਸੁਣੋਗੇ ਤਾਂ ਕੰਧ ਦੇ ਸ਼ੁਕਰਗੁਜ਼ਾਰ ਹੋ ਜਾਵੋਗੇ। ਮੁੰਡਿਆਂ ਖੁੰਡਿਆਂ ਲਈ ਆਲ ਇੰਡੀਆ ਰੇਡੀਓ ਦਾ ਫਰਮਾਇਸ਼ੀ ਪ੍ਰੋਗਰਾਮ ਸ਼ਾਮ ਸਾਢੇ ਤਿੰਨ ਵਜੇ ਸ਼ੁਰੂ ਹੁੰਦਾ। ਬਾਪੂ ਬੇਬੇ ਸ਼ਾਮ ਨੂੰ ਜਲੰਧਰ ਤੋਂ ਆਉਂਦੇ ਦਿਹਾਤੀ ਪ੍ਰੋਗਰਾਮ ਸਵਾਦ ਨਾਲ ਪ੍ਰਸ਼ਾਦੇ ਛਕਦੇ ਛਕਦੇ ਸੁਣਦੇ। ਸਾਢੇ ਸੱਤ ਵਾਲੀਆਂ ਖਬਰਾਂ ਕੀ ਆਉਂਦੀਆਂ ਕਿ ਹੌਲਦਾਰਨੀ ਦਾਦੀ ਜਾਗਦੇ ਜਵਾਕ ਸੁਆ ਦਿੰਦੀ। ਬੇਬੇ ਢਿੱਲੀ ਮੱਠੀ, ਬਾਪੂ ਦੇ ਹੱਥ ਆਟੇ ਵਿੱਚ। ਵਾਂਢੇ ਤੁਰੇ ਇਕੱਠੇ, ਬਾਬੂ ਬਾਪੂ ਮੂਹਰੇ ਮੂਹਰੇ, ਬੇਬੇ ਰਹਿ ਗਈ ਪਿੱਛੇ। ਨਿਆਣੇ ਪਾਉਣ ਧਮਾਲ, ਬਾਪੂ ਸੁਣੇ ਗੁਰਬਾਣੀ, ਜੁੜ ਜੁੜ ਰੇਡੀਓ ਨਾਲ, ਕੁੰਜੀ ਪਾਇਆ ਨਾਲਾ, ਬੇਬੇ ਦਾ ਧਮੱਚੜ, ਭੰਨੋ ਮੁੰਡਿਓ ਤਾਲਾ। ਉਸ ਤੋਂ ਅਗਲਾ ਜੋ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਮੈਂ, ਉਸ ਦਾ ਨਾਮ ਹੈ ਦਾਲ। ਅਗਰ ਦੋਸਤੋ ਤੁਹਾਨੂੰ ਇਸ ਚੈਨਲ ਦੇ ਉੱਤੋਂ ਇਦਾਂ ਦੀਆਂ ਪੁਸਤਕਾਂ ਜੋ ਪੰਜਾਬੀ ਸਾਹਿਤ ਦੀਆਂ ਪਾਇਦਾਰ ਨੇ ਚੰਗੀਆਂ ਲੱਗਦੀਆਂ ਨੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ, ਤੇ ਚੈਨਲ ਨੂੰ ਵੀਡੀਓ ਨੂੰ ਲਾਈਕ ਵੀ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਲਓ ਜੀ, ਅਗਲਾ ਕਾਂਡ ਹੈ ਦਾਲ। ਦਿਨ ਭਰ ਦੀ ਚਲੋ ਚੱਲ ਜ਼ਿੰਦਗੀ ਦੀ ਟੋਲ ਗੰਢਾਂ ਮਾਰਦੀ ਰਹਿੰਦੀ। ਥੱਕ ਹਾਰ ਕੇ ਮੰਜੇ ਤੇ ਡਿੱਗਦਿਆਂ ਹੀ ਰਾਤ ਦੇ ਕਲਾ ਵਿੱਚ ਘੁਰਾੜਿਆਂ ਦਾ ਸੰਗੀਤ ਸੁਣ ਕੇ ਸੁਪਨੇ ਗੰਢਾਂ ਖੋਲ੍ਹਣ ਦਾ ਯਤਨ ਕਰਦੇ। ਅੰਮ੍ਰਿਤ ਵੇਲਾ ਹੁੰਦਾ ਤਾਂ ਦੁਨਿਆਵੀ ਗੁੰਝਲਾਂ ਕੁਝ ਕੁ ਪਲਾਂ ਲਈ ਆਪ ਮੁਹਾਰੇ ਹੀ ਸਰਲ ਹੋ ਜਾਂਦੀਆਂ। ਸੁਬਾਹ ਦੀ ਆਨੰਦਮਈ ਊਰਜਾ ਵਸੂਲ ਕੇ ਬਾਪੂ ਗੁਰਬਾਣੀ ਜਪਦਾ ਜਪਦਾ ਸਰਬੱਤ ਦੇ ਭਲੇ ਦੇ ਬੀਜ ਸਿਆੜਾਂ 'ਚ ਖਿਲਾਰਨ ਚਲਾ ਜਾਂਦਾ। ਇਸ ਸਿੱਧ ਪੱਧਰੇ ਜੀਵਨ ਪੈਂਡੇ 'ਚੋਂ ਹੀ ਬਜ਼ੁਰਗਾਂ ਨੇ ਸਾਦੇ ਰਹਿਣ ਸਹਿਣ ਤੇ ਬੋਲਚਾਲ ਦਾ ਵੱਲ ਸਿੱਖਿਆ ਹੋਵੇਗਾ। ਜੀਵਨ ਸ਼ੈਲੀ ਦੀ ਇਸ ਅਦਾ ਦੀ ਖਾਸੀਅਤ ਸੀ ਕਿ ਕਬੀਲਾ ਝੁੰਡ ਬਣ ਕੇ ਹੱਸਦਾ ਵਸਦਾ, ਖੁੱਲ੍ਹਮ ਖੁੱਲ੍ਹੇ ਦਰਾਂ ਮੂਹਰੇ ਜੀ ਆਇਆਂ ਆਖਣ ਲਈ ਨਲਕਿਆਂ ਦਾ ਪਹਿਰਾ ਲੱਗਦਾ। ਭੋਰਾ ਕੁ ਅਗਾਂਹ ਲੰਘ ਕੇ ਲੰਗਰ ਕਿਰਿਆ ਚੱਲਦੀ। ਜਵਾਕਾਂ ਦਾ ਜੀ ਪਰਚਾਉਣ ਲਈ ਦਾਲ ਵੀ ਰੰਗ ਬਦਲ ਬਦਲ ਕੇ ਤੌੜੀ ਚੜ੍ਹਦੀ। ਇੱਕ ਦਾਲ ਘੁਲ ਮਿਲ ਜਾਂਦੀ, ਮੋਹ ਪਿਆਰ ਵਿਗਾਸੀ। ਇੱਕ ਦਾਲ ਨਖਰੇਲੋ ਬਾਹਲੀ, ਕੋਕੜੂਆਂ ਦੀ ਮਾਸੀ। ਇੱਕ ਦਾਲ ਬੜੀ ਆਕੜਖੋਰੀ, ਨਾ ਰਿੱਝਦੀ ਨਾ ਸ਼ਰਮਾਉਂਦੀ। ਇੱਕ ਦਾਲ ਗੁਆਂਢਣ ਬਣ ਕੇ ਇਸ਼ਕੇ ਜਿਉਂ ਭਰਮਾਉਂਦੀ। ਇੱਕ ਦਾਲ ਧੋਵੀਂ ਮਨਮੋਹਣੀ, ਮਰਤਬਾਨ ਵਿੱਚ ਫਬਦੀ। ਇੱਕ ਦਾਲ ਰਹਿ ਸਾਬਤ ਸੂਰਤ ਵਿਰਸੇ ਅੰਦਰ ਸਜਦੀ। ਇੱਕ ਦਾਲ ਦੀ ਐਸੀ ਪਾਵਰ, ਮੁਰਗਿਆਂ ਤਾਈਂ ਪਛਾੜੇ। ਇੱਕ ਦਾਲ ਜੇ ਬੇਹੀ ਹੋ ਜਾਏ, ਕੱਸ ਕੱਸ ਕੇ ਵੱਟ ਚਾੜ੍ਹੇ। ਇੱਕ ਦਾਲ ਪੌਣਾਂ ਦੀ ਹੋਈ, ਤੜਕ ਤੜਕ ਨੱਚ ਗਾਉਂਦੀ। ਇੱਕ ਦਾਲ ਮਾਂ ਮੂੰਗੀ ਮਸਰੀ, ਟੈਨਸ਼ਨ ਸਭ ਮੁਕਾਉਂਦੀ।
ਇੱਕ ਦਾਲ ਫਰਾਈ ਹੋ ਜਾਏ ਮੇਰੇ ਨਖਰੇ ਝੱਲਦੀ, ਇੱਕ ਦਾਲ ਪੁੰਗਰ ਪੁੰਗਰ ਕੇ ਸਿਹਤ ਸੁਨੇਹੇ ਘੱਲਦੀ। ਇੱਕ ਦਾਲ ਸੰਤੋਖ ਦੀ ਗਾਗਰ ਵਾਜਾਂ ਮਾਰ ਸਦੇਂਦੀ, ਇੱਕ ਦਾਲ ਲੰਗਰ ਦੀ ਮਾਇਆ ਅੰਮ੍ਰਿਤ ਬਣ ਵਰਤੇਂਦੀ। ਇੱਕ ਦਾਲ ਹੋਈ ਪਾਣੀ ਪਾਣੀ ਵੇਖ ਕੀਮਤਾਂ ਭਾਰੀ, ਇੱਕ ਦਾਲ ਘੁਲ ਹਲਵਾ ਹੋ ਗਈ ਜਦ ਕੁੱਕਰ ਸੀਟੀ ਮਾਰੀ। ਇੱਕ ਦਾਲ ਗਾਗਰ ਵਿੱਚ ਸਾਗਰ ਰਹਿਮਤ ਬਰਕਤ ਤੇਰੀ, ਇੱਕ ਦਾਲ ਬਜ਼ਾਰੂ ਹੋ ਗਈ ਤੇਲ ਕਰੀਮਾਂ ਘੇਰੀ। ਇੱਕ ਦਾਲ ਮੇਰੀ ਬੁਰਕੀ ਡੁੱਬੀ ਸਬਰਾਂ ਦਾ ਇਸ਼ਨਾਨਾ, ਇੱਕ ਦਾਲ ਘਿਓ ਖਿਚੜੀ ਹੋ ਗਈ ਨਾ ਕੋ ਵੈਰੀ ਬਿਗਾਨਾ। ਇੱਕ ਦਾਲ ਮੈਂ ਤੇਰੀ ਬਣ ਕੇ ਭਵ ਸਾਗਰ ਘੁਲ ਜਾਸੀ, ਇੱਕ ਦਾਲ ਤੇਰੇ ਹੱਥੋਂ ਕਿਰਮੈ ਮੁੜ ਮਿੱਟੀ ਮਿਲ ਜਾਸੀ।
ਅੰਬ ਦਾ ਬੂਟਾ ਰਹਿੰਦਾ ਮਸਤ ਸਦਾ ਵਿੱਚ ਕੇਲਿਆਂ ਦੇ, ਗੱਭਰੂ ਮਸਤ ਰਹੇ ਵਿੱਚ ਹਾਣ ਦੀਆਂ ਮੁਟਿਆਰਾਂ।